ਵੱਟ ਕੇ ਵੇਖ ਲੈ ਮੂੰਹ ਯਾਰ।
ਵੇਖ ਲਓ ਵੇਖ ਲਓ।
ਜਾ ਯਾਰ।
ਨਵੀਂ ਆ ਬੱਕਰੀ ਦਾ, ਨਵੀਂ ਆ। ਕੀ ਮੁੱਲ ਆ ਬਾਈ? ਗੱਭਣਾ ਇਹ?
ਹਾਂ ਬਾਈ, ਬਣੀ ਵੀ ਆ।
ਕਿੰਨਾ ਚਿਰ ਹੋ ਗਿਆ ਬਾਈ?
ਆ ਹੋ ਗਿਆ ਉਹ ਡੇਢ ਦੋ ਮਹੀਨਾ ਫਿਰਦੀ ਨੂੰ ਬਣੀ।
ਕੋਈ ਗਰੰਟੀ ਨਹੀਂ ਜੀ, ਖਾਲੀ ਕਰਕੇ ਰੱਖੋ।
ਬਾਈ ਸੌ ਤੋਂ ਉੱਤੇ ਪਸ਼ੂ ਹੈ ਬਾਈ ਕੋਲੇ।
ਸਹੀ ਹੈ ਜੀ।
ਠੀਕ ਹੈ ਨਾ, ਅਗਲੇ ਜਲਾਲ ਕਾ ਪਿੰਡ ਹੈ ਆਪਣਾ ਨਾਂ ਇਹਦਾ ਤੇ ਪਸ਼ੂ ਵੱਧ ਕਰਕੇ ਥੋੜਾ ਜਿਹਾ ਨਾ ਉਨੀ ਖਰਾਕ ਨਹੀਂ ਪੈਂਦੀ।
ਠੀਕ ਹੈ। ਨਹੀਂ ਪੈਂਦੀ।
ਇਹ ਬੱਕਰੀ ਤਾਂ ਨਵੀਂ ਹੈ ਇਹ।
ਨਹੀਂ ਦਿਸੀ ਜਾਂਦੀ ਬੱਕਰੀ, ਪੱਕੀ ਨਹੀਂ ਗੀ।
ਹਾਂ।
ਉਹ ਲਿੱਸੀ ਲਿੱਸੀ ਆ।
ਉਹ ਲਿੱਸੀ ਫਿਰ।
ਕੀ ਮੰਗਿਆ ਬਾਈ?
ਪਸ਼ੂ ਹੈਗਾ।
ਅਸੀਂ ਤਾਂ ਬਾਰਾਂ ਹਜ਼ਾਰ ਕਿਹਾ ਸੀ ਬਾਈ।
ਕੌਣ ਲੈਂਦਾ?
ਹੁਣ ਕਰ ਮੂੰਹ ਉਧਰ ਨੂੰ।
ਉਹ ਮੇਰਾ ਤਾਂ ਉਧਰ ਹੀ ਆ, ਪਿੱਠ ਨਹੀਂ ਕਰਦਾ ਮੈਂ।
ਆ ਜਾ ਆ ਜਾ ਆ ਜਾ, ਦੋ ਨੇ ਤੈਨੂੰ।
ਉਹ ਯਾਰ ਜਿਹੜੀ ਗੱਲ ਕਰੀ ਹੁਣ ਉਧਰ
ਨਾ ਮੈਂ ਪਰ ਦੇਣੀ ਨਹੀਂ ਨਾ ਉਹਨੇ ਦੀ।
ਕੀ ਲਾਇਆ ਜੀ ਤੁਸੀਂ? ਕੀ ਲਾਇਆ ਕੀ ਆ?
ਇਹ ਤਾਂ ਸੱਤ ਲਾਇਆ, ਮੈਂ ਦੇਣੀ ਨਹੀਂ ਉਹਨੇ ਦੀ ਬਾਈ।
ਨਿਬੇੜੋ ਯਾਰ, ਨਿਬੇੜੋ ਭਾ ਘੁੰਮੇ ਨਿਬੇੜ ਕੋਈ।
ਲਿਆ ਕੱਢ ਸਾਈ ਉਰੇ।
ਆਪਣੇ ਖੜ ਯਾਰ ਬਾਈ।
ਸਾਈ ਕੱਢ, ਆਖਰੀ ਕੰਮ ਹੀ ਕਰਨਾ ਆਪਾਂ। ਜਿੰਨੇ ਦੀ ਹੋਈ ਉਨੇ ਪੈਸੇ ਲਾਉਣੇ ਆਪਾਂ।
ਮੈਂ ਛੱਡਿਆ ਵਾ।
ਬਣੂਗਾ ਸੌਦਾ।
ਤੂੰ ਸਾਈ ਕੱਢ ਯਾਰ। ਉਹ ਯਾਰ
ਬਣੂਗਾ, ਉਹ ਬਣੂਗਾ ਸੌਦਾ, ਕਿਉਂ ਨਹੀਂ ਬਣੂਗਾ?
ਉਹ ਯਾਰ ਗੱਲ
ਦਿਲ ਦਾ ਕੱਢ ਲਾ।
ਤੈਨੂੰ ਮੈਂ ਕੀ ਆਖਿਆ, ਉਵੇਂ ਕਰ ਲਾ। ਆਖਿਆ ਕੁਛ ਤੂੰ?
ਯਾਰ ਗੀਜਾ ਨਾ ਪਾੜ ਦੇ ਕੰਮ ਆ, ਮੁੜ ਕੇ ਦਸ ਰੁਪਏ ਵੀ ਕਿੱਧਰ ਗਿਆ ਉਹ ਤਾਂ ਨਹੀਂ ਕਰਦਾ।
ਗੁਰਪ੍ਰੀਤ।
ਆਉਣੇ ਓਏ।
ਆ ਲਿਖਾਈ ਪਾ ਦੇ ਯਾਰ।
ਆ ਜਾ ਬਾਈ।
ਏ ਆਉਣੇ।
ਮੈਂ ਕਰਦੇ, ਤੂੰ ਹੀ ਕਰ।
ਪੈਂਦ ਲਾਇਆ, ਫੜ ਲਾ, ਮੈਂ ਵੀਡੀਓ ਬਣਾਉਣਾ।
ਆ ਲੈ ਬਾਈ, ਤੂੰ ਕਿੰਨੇ ਆਖਿਆ ਲਾਸਟ ਵੀ ਕਿੰਨੇ ਦੀ?
ਮੈਂ ਤਾਂ ਬਾਰਾਂ ਮੰਗ ਕੇ ਨੂੰ ਗਿਆਰਾਂ ਦੀ ਗੱਲ।
ਇਹ ਵੀ ਗਰੀਬ ਬੰਦਾ ਯਾਰ, ਰੱਬ ਲੱਗਦੀ ਗੱਲ ਕਰੋ। ਥਣ ਵੀ ਇੱਕਾ।
ਲਿਖਾਈ ਨਾਲ ਹੁੰਦੀ ਆ, ਜੇ ਦੇਣੀ ਆ ਤਾਂ ਭਾਈ ਦੇ ਦੇ, ਨਹੀਂ ਦੇਣੀ ਨਾ ਦੇ, ਠੀਕ ਆ, ਕੋਈ ਟੈਨਸ਼ਨ ਨਹੀਂ। ਸਮਝੇ ਆਪਾਂ ਪਤਾ ਕੀ ਆ, ਤੈਨੂੰ ਮੇਰੇ ਬਾਰੇ ਚੰਗੀ ਤਰ੍ਹਾਂ ਪਤਾ, ਰੌਲਾ ਖਤਮ
ਨਹੀਂ, ਮੈਨੂੰ ਨਹੀਂ ਪਤਾ, ਪਰ ਹੋਣੀ ਨਹੀਂ ਆਪਣੀ।
ਤੈਨੂੰ ਗੱਲ ਸੁਣ, ਤੈਨੂੰ ਫੇਰ ਵੀ ਦੁਬਾਰੇ ਕਹਿੰਦਾ ਵੀ
ਸਾਢੇ ਸੱਤ ਦੀ ਹੋ ਗਈ, ਆਪੋ ਆਪਣੀ ਲਿਖਾਈ ਹੋ ਗਈ। ਨਵੇੜੋ ਕੰਮ।
ਹੁੰਦੀ ਨਹੀਂ।
ਲਓ ਵੀ ਆਹ ਬੱਕਰੀ ਦਾ ਸਾਢੇ ਸੱਤ ਹਜ਼ਾਰ ਰੁਪਿਆ ਲੱਗ ਗਿਆ ਤੇ ਸੌਦਾ ਅਜੇ ਚੱਲੇ ਜਾਂਦਾ, ਵੇਖੋ ਕੀ ਬਣਦਾ। ਹਾਂ, ਕਿਵੇਂ ਹੁੰਦੀ ਆ?
ਕੀ ਕਹਿੰਦਾ? ਪੈਂਹਠ ਸੌ ਕਰਤਾ ਮੈਂ ਛੀ ਲਾਉਣਾ।
ਨਹੀਂ ਨਹੀਂ।
ਕਾਹਦਾ?
ਨਹੀਂ ਹੋਣੀ, ਉਹ ਤਾਂ ਵੱਧ ਲੱਗੇ ਵੇ ਆ।
ਉਹ ਵੱਧ ਲੱਗੇ ਪੈਸੇ।
ਠੀਕ ਸੀ।
ਨਹੀਂ।
ਲਓ ਵੀ ਆਹ ਬੱਕਰੇ ਦਾ ਸੌਦਾ ਚੱਲ ਪਿਆ, ਤੁਹਾਨੂੰ ਵਿਖਾਉਣੇ ਆ ਦੋਸਤੋ। ਕਿਹੜਾ ਪਿੰਡ ਆ ਬਾਬਾ? ਮਲੂਕਾ। ਕੀ ਮੰਗਿਆ ਬਾਬਾ ਬੱਕਰੇ ਦਾ?
ਗਿਆਰਾਂ ਹਜ਼ਾਰ ਰੁਪਇਆ ਆਖਿਆ ਜੀ। ਬਾਰਾਂ ਹਜ਼ਾਰ ਮੰਗਦਾ, ਗਿਆਰਾਂ ਦਾ ਕਹਿੰਦਾ ਦੇਊਂਗਾ।
ਗਿਆਰਾਂ ਦਾ ਦੇਣਾ ਹੈ?
ਤੂੰ ਕੀ ਲਾਇਆ ਬਈ?
ਮੈਂ ਤਾਂ ਕੁਛ ਨਹੀਂ ਲਾਇਆ ਹਜੇ, ਲਾਉਣ ਲੱਗਿਆ ਸੀ।
ਪੈਂ ਦੀ ਲਾ ਫਿਰ।
ਲੈ ਫੜ, ਕੰਮ ਸੁਣਾ ਬੋਲੂਗਾ। ਸੱਤ ਹਜ਼ਾਰ ਦਾ ਬੱਕਰਾ।
ਤੁਸੀਂ ਚਾਹੁੰਦੇ ਆ
ਲੈ ਬਾਈ, ਹੋਰ ਫਿਰ ਕੀ ਹੈ ਯਾਰ, ਤੈਨੂੰ ਗਲਤ ਨਹੀਂ ਮੁੱਲ ਲਾਇਆ ਆਪਾਂ ਯਾਰ, ਵਜਨ ਮੁੱਲ ਲਾਇਆ।
ਮੇਰਾ ਕਿਹੜਾ ਯਾਰ ਫੜ ਕੇ ਜਾਂਦਾ, ਆਪਾਂ ਲੜਨਾ ਤੇਰੇ ਨਾਲ, ਐਵੇਂ ਕਰੀ ਜਾਂਦੇ।
ਕੋਈ ਨਹੀਂ।
ਹਾਂ, ਆਪੇ
ਕਿੰਨੇ ਦਾ ਦੇਣਾ ਸਹੀ ਦੱਸ ਦੇ, ਸਹੀ ਰਾਹ ਦੇ ਦੇ ਬਸ। ਦਸ ਦਸ ਦੀ ਝਾਕ ਛੱਡ ਦੇ।
ਵੱਡੇ ਭਾਈ ਏਕ ਲਾਂਦਾ ਹੀ
ਨਹੀਂ, ਇਹ ਅਗਲਾ ਦਾ
ਵਾਪਸ ਹੋ ਜੂ ਫਿਰ, ਹੋਰ ਕੀ ਹੈ?
ਲੈ ਤੈਨੂੰ ਲਾਸਟ ਹੀ ਕਹਿ ਦਈਏ, ਆ ਲੈ ਫੜ ਫੜ ਆ ਲੈ, ਮਾਝੀ ਦਾ ਹੋ ਗਿਆ ਯਾਰ ਜੇ ਪਾਉਣਾ ਤਾਂ।
ਫੜਨ ਦੀ ਕੀ ਲੋੜ ਆ? ਅਸਰ ਦਾ ਵੀ ਹੁੰਦਾ।
ਚਲੋ ਤੇਰੀ।
ਚੱਲ ਲਿਖਾਈ ਵੀ ਇਹਨਾਂ ਦੀ ਹੋ ਗਈ।
ਹਾਂ, ਜੇ ਮਾਝੀ ਦਾ ਪਾਉਣਾ ਤਾਂ ਪਾ।
ਹੋ ਗਿਆ ਮਾਝੀ ਦਾ।
ਚੱਲ ਤੁਰੇ ਫਿਰਨ ਨਾਚਣ ਵਾਲੇ ਤੁਰੇ।
ਆਏਂ ਦਾ-
ਤੁਰ ਕੇ ਜਿਹੜੇ ਤੁਰਨੇ ਸੀ।
ਏਕਲਾਂ ਵਾਲੇ ਵੀ ਤੁਰੇ ਫਿਰਨਗੇ, ਤੁਰੇ ਤਾਂ ਇੱਥੇ
ਜਾਂਦੇ ਰੋਕ ਜਾਂਦੇ ਨੂੰ ਤੁਰ ਜਾਂਦੇ ਆ।
ਫਾਲਤੂ ਉਹਦਾ ਸਾਢੇ ਅੱਠ
ਆ ਲੈ ਫਾਲਤੂ ਦੇ ਮਾਰੀ ਪਿੱਛੇ ਕੰਮ
ਯਾਰ, ਫਾਲਤੂ ਨਾ ਕਹੋ ਸੋ ਯਾਰ।
ਨਹੀਂ ਨਹੀਂ,
ਉਹਦਾ ਯਾਰ ਪੈਸੇ ਗਣੇ ਉਹ ਸਾਢੇ ਅੱਠ ਦਾ, ਉਹ ਤਾਂ ਸੱਤ ਸੌ, ਉਹ ਤਾਂ ਉਹਦੀ ਗੱਲ ਕਰਦਾਗਾ, ਤੇਰੀ ਨਹੀਂ ਕਰਦਾ, ਤੂੰ ਸੱਤ ਸੌ ਫਾਲਤੂ।
ਗਿਆਰਾਂ ਤੋਂ ਘੱਟ ਨਹੀਂ ਯਾਰ, ਨਹੀਂ ਨਹੀਂ, ਗਿਆਰਾਂ ਤੋਂ ਘੱਟ
ਯਾਰ ਹੁਣ ਤਾਂ ਲਿਖਾਈ
ਬਈ ਆ ਪੱਠਾਂ ਦਾ ਸੌਦਾ ਹੋ ਗਿਆ ਪੂਰੇ ਦਸ ਹਜ਼ਾਰ ਦਾ। ਚੱਕ ਬਈ ਚੱਕ, ਇੱਕ ਆ ਜੋੜਾ ਹੀ ਜਾਂਦਾ ਬਾਈ। ਕਿਹੜਾ ਪਿੰਡ ਆਪਣਾ? ਦਬੜੀ ਖਾਨਾ। ਗਿਣੋ ਪੈਸੇ ਬਾਈ। ਚੱਕ ਵੀ ਆ ਜੋੜਾ ਹੋ ਗਿਆ, ਗੱਡੀ 'ਚ ਚੜਾ ਲਿਆ ਸੀ ਬਾਈ ਹਰਾਂ ਨੇ ਤੇ ਲਾਹ ਤਾ ਇਹ ਜੋੜਾ।
ਇੱਥੇ ਹੀ ਖੜਾ ਕੇ ਗੱਡੀ।
ਇਹ ਥਾਈ ਕਰਮ ਵਾਲਾ।
ਹਾਂ, ਇੱਥੇ ਲਾਉਣੇ ਹੁੰਨੇ ਆਈ ਯਾਰੀ, ਇੱਥੇ ਨਹੀਂ।
ਇਹ ਮੈਂ ਤੈਨੂੰ ਕਹੇ ਗੱਡੀ ਹੋਰ ਉੱਥੇ ਲਾ ਕੇ ਵਿੱਚ
ਸਹੀ ਆ।
ਤੂੰ ਵੀ ਭਰਾ ਦੇ ਵੀ ਭਰਾ।
ਹਾਂ, ਲਖੀਰ ਨਹੀਂ ਕੱਢੀ ਦੀ ਹੁੰਦੀ।
ਤੂੰ ਸਾਰਾ ਦੀ ਸਿਫਤ ਕੀਤੀ ਹੈ, ਵਾਕਈ ਆਪਾਂ ਇੱਕ ਨੰਬਰ ਚ ਆ। ਮੈਂ ਤਾਂ ਕੀ ਕਿਹਾ ਸੀ ਪਹਿਲਾਂ?
ਅਸੀਂ ਤਾਂ ਸੱਤ ਗਿਆ ਸੀ ਬਾਈ।
ਅੱਠ ਆਖਿਆ ਨੇ। ਮੈਂ ਅੱਠ ਆਖਤਾ।
ਬਾਈ ਨੇ ਅੱਠ
ਫੜ ਫੜ ਭਰਾ ਨਾ ਮੋੜ ਦੀ ਸਾਢੇ ਅੱਠ ਪੱਕਾ ਨਹੀਂ, ਮੈਂ ਭਰਾ ਖੜਾ ਮੇਰਾ, ਮੈਂ ਕਹਿੰਦਾ ਨਹੀਂ ਹੁੰਦਾ।
ਨਹੀਂ।
ਚੱਲ ਰੱਖ ਲੈ ਯਾਰ, ਗਿਣ ਪੈਸੇ ਸਰਪੰਚਾ ਹੋ ਸਾਹਮਣੇ।
ਨਹੀਂ ਨਹੀਂ, ਸਹੀ
ਅਸੀਂ ਸਾਢੇ ਅੱਠ ਦਾ ਸੀ, ਹੁਣ ਅੱਠ ਦਾ। ਪਰਚੀ ਸਰਪੰਚ ਕਰਾਊਗਾ, ਫੜ ਨਿਬੇੜ।
ਚੱਲ ਹੋ ਜਾ ਸਾਹਮਣੇ ਸਰਪੰਚਾ।
ਠੀਕ ਹੈ।
ਫੜੋ, ਨਿਬੇੜੋ ਕੰਮ।
ਜਾ ਗਿਣ ਪੈਸੇ ਬਾਈ।
ਕਹਿੰਦਾ ਭਰਾ ਬਣਾ ਲੈ, ਭਰਾ ਹੀ ਰਹੂੰਗਾ।
ਹੋਰ ਯਾਰ ਕੀ ਇਹਦੇ ਚ ਕਾਢਾ ਵੱਢਣ ਕੌਣ?
ਉਹ ਸਹੀ ਗੱਲ ਆ, ਭਰਾ ਕਹਿੰਦਾ ਭਰਾ ਹੀ ਰਵਾਂਗੇ ਯਾਰ, ਕਿੱਡੀ ਗੱਲ ਆ। ਨਿਬੇੜ ਕੰਮ ਆ ਲੈ। ਚੰਗਾ ਆ, ਵਧੀਆ। ਉਹ ਨਹੀਂ ਫਿਰ ਮੈਂ ਕਿਹਾ ਇਹ ਕਹਿੰਦਾ ਯਾਰ ਮੈਂ ਤਾਂ ਮੈਂ ਤਾਂ ਪੱਕੇ ਕੰਮ ਹੀ ਆ ਮੇਰੇ ਤਾਂ।
ਠੀਕ ਹੀ ਹੋਇਆ ਕੰਮ।
ਜਾਂ ਦੇ ਦੇਣਗੇ ਜਾਂ ਲੈ ਜਾਣਗੇ।
ਆ ਕਿੰਨਾ ਹੋ ਗਿਆ? ਚਾਰ। ਚਾਰ। ਉਹ ਦੂਜਾ ਹਣੀ ਤੋਂ ਫੜ।
ਉਹਨੂੰ ਫੜ ਲਿਆ ਕੰਮ।
ਦੋ ਉੱਥੇ ਦੇ ਹਾਂ ਹਾਂ, ਉਹ ਦੇ ਦੇਣਗੇ ਆਪਾਂ।
ਲੈਣੇ ਆ ਉਹ? ਫਿਰ ਠੀਕ ਆ।
ਨਾ ਲਿਖ ਲਾ।
ਚੱਲ ਕੇ ਖਾਲਸੀ ਦੇ ਦੇ ਪੰਜ ਤੋਂ। ਹਾਂ, ਕੋਈ ਨਹੀਂ।
ਲਓ ਵੀ ਸੱਜਣੋ, ਬਾਈ ਦਾ ਪਿੰਡ ਕਿਹੜਾ ਜੀ?
ਸਿੱਖਾ ਜੀ ਵੱਡਾ।
ਸੇਖਾ ਬਾਈ ਵੱਡੇ ਸੇਖੇ ਤੋਂ ਆਇਆ ਸੀ, ਬੱਕਰਾ ਵੇਚਤਾ ਬਾਈ ਦਾ। ਲੱਗੀ ਫੱਬੀ ਹੁੰਦੀ ਹੈ ਦੋਸਤੋ ਮੇਲੇ ਦੀ। ਪਹਿਲਾਂ ਬਾਈਆਂ ਦਾ ਵੀ ਦਸ ਲੱਗਿਆ ਸੀਗਾ ਤੇ ਹੁਣ ਇਹ ਸਮਝ ਲਓ ਵੀ ਸਾਢੇ ਨੌ ਕੋਈ ਪੈ ਗਿਆ ਉਹਨੂੰ। ਆਹ ਬੱਕਰਾ ਬਈ ਆਹ ਵੇਚਤਾ ਸਾਢੇ ਅੱਠ ਦਾ ਤੇ ਲਿਖਾਈ ਸਰਪੰਚ ਨੇ ਕਰਾਉਣੀ। ਉਹ ਵੀ ਸੱਜਣੋ, ਸੇਢੇ ਵਾਲਾ ਮੰਡੀ ਤੇ ਪਹੁੰਚੇ ਸੀ, ਅਖੀਰਲਾ ਸੌਦਾ ਇਹ। ਜਮਾਂ ਸ਼ਾਮ ਹੋ ਗਈ ਆ, ਕੁਛ ਗੱਲਾਂ ਬਾਤਾਂ ਹੁੰਦੀਆਂ ਕਰਨ ਵਾਲੀਆਂ, ਰੂਹ ਵਾਲੇ ਬੰਦੇ ਸੀਗੇ। ਬਾਈ ਵਾਲਾ ਬਾਈ ਹਰਾਂ ਨੂੰ ਆ ਬੱਕਰਾ ਪਸੰਦ ਆ ਗਿਆ। ਐ ਤੇ ਕਰੋ ਜੀ ਮੜਾ ਜਿਹਾ। ਆ ਬੱਕਰਾ ਬਾਈ ਹਰਾਂ ਨੂੰ ਪਸੰਦ ਆ ਗਿਆ, ਬੱਚਾ ਬਹੁਤ ਚੰਗਾ ਇਹ। ਤੇ ਆਹ ਪੱਠ ਨਾਲ ਸੌਦਾ ਕੀਤਾ, ਸਾਢੇ ਗਿਆਰਾਂ ਹਜ਼ਾਰ ਦਾ ਮੁੱਕਿਆ ਸੀ ਤੇ ਪਰ ਲਿਖਾਈ ਬਾਈ ਹਰਾਂ ਨੂੰ ਪਾਤੀ ਤੇ ਸਾਢੇ ਗਿਆਰਾਂ ਹਜ਼ਾਰ ਬਾਈ ਹਰਾਂ ਨੇ ਦੇਣਾ ਤੇ ਆਹ ਪੱਠ ਉਹਨਾਂ ਨੇ ਦੇਣੀ ਆ। ਤੇ ਬਾਈ ਕਿੱਦਾਂ ਲੱਗਿਆ ਸੌਦਾ ਬਾਈ ਤੁਹਾਨੂੰ?
ਠੀਕ ਆ ਬਾਈ।
ਠੀਕ ਆ। ਕਿਹੜਾ ਪਿੰਡ ਆ ਆਪਣਾ?
ਸੇਖਾ ਕਲਾਂ।
ਠੀਕ ਆ। ਤੇ ਆਪਾਂ ਪੈਸੇ ਕਦੋਂ ਦੇਣੇ ਬਾਈ?
ਅਗਲੀ ਮੰਡੀ।
ਠੀਕ ਆ। ਇਹ ਬਾਈ ਬੰਦਾ ਬਹੁਤ ਵਧੀਆ ਹੈ, ਕੋਈ ਪਰਵਾਹ ਨਹੀਂ ਇਸ ਬੰਦੇ ਨੂੰ, ਬਾਈ ਬੱਬੂ ਸਰਪੰਚ ਨੂੰ।
ਅਗਲਾ ਕੋਈ ਉਹ ਨਹੀਂ ਦਿੰਦਾ, ਕੁੱਕੜ ਨਹੀਂ ਦਿੰਦਾ।
ਹਾਂ, ਖੀਰਾ ਬੱਚਾ ਇਹ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ ਜੀ ਬਾਜ ਬਾਈ।
ਕਹਿੰਦੇ ਹੋ ਮੰਡੀ ਬਾਰੇ ਦੱਸਿਓ ਬਾਈ।
ਹਾਂ ਹਾਂ, ਦੱਸਾਂਗੇ। ਮੰਡੀ ਮੰਡੀ ਉਹ ਵਧੀਆ ਬਹੁਤ ਬਾਈ ਜੀ।
ਬਾਦਸ਼ਾਹ ਬੰਦਾ ਇਹ ਵੀ।
ਬਾਦਸ਼ਾਹ ਬੰਦਾ ਜੀ, ਆਹ ਨਾਲੋਂ ਬਾਦਸ਼ਾਹ ਬੰਦਾ ਇਹ ਆ।
ਵਾਹ ਬਾਈ ਵਾਹ, ਕੀ ਬਾਤ ਹੈ। ਬਾਕੀ ਬਾਈ ਹਧਾਰ ਸੁਧਾਰ ਜਿਹੜਾ ਕੋਈ ਹਰੇਕ ਬੰਦੇ ਨੂੰ ਮਿਲਦਾ ਨਹੀਂ, ਅੱਜ ਕੱਲ ਟਾਈਮ ਬਹੁਤ ਮਾੜਾ ਹੈ।
ਆਪਣੀਆਂ ਬਾਬਾ ਜੀ, ਭੁੰਮਾ ਜੀ, ਧੰਨਵਾਦ ਤੁਹਾਡਾ।
ਹਾਂਜੀ।
ਚੱਲਣ ਵਾਲੇ ਬਹੁਤ ਵਧੀਆ, ਬਹੁਤ ਧੰਨਵਾਦ। ਆਪਣੀਆਂ ਮੰਡੀਆਂ ਹੀਰੋ ਆ, ਸਾਰੀਆਂ ਹੀਰੋ ਆ। ਮੈਂ ਨਹੀਂ ਕਹਿੰਦਾ ਵੀ ਆਪਣੀ ਮੰਡੀ ਹੀਰੋ ਆ, ਸਾਰੀਆਂ ਹੀਰੋ ਆ, ਸਾਰੇ ਭਰਾ ਹੀਰੋ।
ਸਹੀ ਹੈ ਜੀ।
ਐਤਵਾਰ ਸੂਰੇ ਵਾਲਾ, ਸੋਮਵਾਰ ਬਰਗਾੜੀ, ਮੰਗਲਵਾਰ ਹਰੀਕੇ ਤੇ ਬੁੱਧਵਾਰ ਤੁਹਾਡੀ ਆਪਣੀ ਮੰਡੀ ਬਾਜਵੇ ਦੀ ਸੇਢੇ ਵਾਲਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਵਾਹ ਬਾਈ ਵਾਹ।
ਤੇ ਸ਼ੁੱਕਰਵਾਰ ਆਪਣੀ ਸੈਦੋ ਸਮਾਧ ਭਾਈ।
ਸਮਾਧ ਭਾਈ ਭਲੂਰ।
ਸਮਾਧ ਸ਼ੁੱਕਰਵਾਰ ਭਲੂਰ, ਤੇ ਸ਼ਨੀਵਾਰ ਸਮਾਧ ਭਾਈ।
ਭਲੂਰ ਭਲੂਰ ਸਨ ਸਮਾਧ ਭਾਈ। ਹਾਂਜੀ ਹਾਂਜੀ।
ਇਹ ਮੰਡੀ ਦੀ ਮੀਟਿੰਗ ਹੋ ਗਈ ਅੱਜ, ਪ੍ਰੋਗਰਾਮ ਬਣ ਗਿਆ ਪੂਰਾ ਵੀ ਸੱਚੇ ਪਾਤਸ਼ਾਹ
ਮਿਹਰ ਕਰੀ,
ਮਿਹਰ ਕਰੀ, ਸਾਡਾ ਝੰਡਾ ਝੂਲਦਾ ਰਵੇ।
ਬਿਲਕੁਲ।
ਸਾਰੇ ਮੰਡੀਆਂ ਦਾ ਇੱਕ ਹੈ, ਸੌਦੇ ਹੋਣਗੇ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਭਲਾ ਪਾ ਦਿਓ।
ਸਹੀ ਹੈ ਜੀ।
ਜਿਹੜਾ ਬੰਦਾ ਧੋਖਾਬਾਜ਼ੀ ਕਰਦਾ, ਮੰਡੀਆਂ ਦਾ ਬਾਈਕਾਟ ਹੋਊਗਾ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਵੀ ਬੰਦਾ ਕਰਦਾ ਤਾਂ ਮਾਲ ਚੱਕਿਆ ਜਾਊਗਾ, ਮੰਡੀਆਂ ਵਾਲੇ ਨਾਲ ਜਾਣਗੇ। ਖਰਚਾ ਪਾਣੀ ਅਸੀਂ ਕਰ ਲਿਆ ਉਸਮੇ।
ਠੀਕ ਹੈ ਜੀ।
ਸਾਰੀ ਮੰਡੀਆਂ ਦੀ ਕਮੇਟੀ ਬਣ ਗਈ ਹੈ, ਇਕੱਠੇ ਹੋ ਕੇ ਚੱਲਾਂਗੇ ਸਾਰੇ, ਇੱਕ ਜੋ ਧੋਖਾ ਕੋਈ ਨਹੀਂ ਹੋਊਗਾ।
ਠੀਕ ਹੈ ਜੀ।
ਪਰਮਾਤਮਾ ਚੜ੍ਹਦੀ ਕਲਾ ਕਰੇ। ਪਹਿਲੇ ਚੜ੍ਹਦੀ ਕਲਾ ਮੇਰੇ ਭੂਮੇ ਵੀਰ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਬਣਾ ਕੇ ਲੋਕਾਂ 'ਚ ਸ਼ੇਅਰ ਕਰਦਾ ਬਾਈ। ਸਰਪੰਚ ਸਾਹਿਬ ਮੇਰੇ ਭਰਾ ਖੜੇ ਆ ਸਾਰੇ ਆ।
ਸਾਰਿਆਂ ਦਾ ਹੀ ਧੰਨਵਾਦ ਤੁਹਾਡਾ ਵੀ, ਸਾਰਿਆਂ ਦਾ ਧੰਨਵਾਦ ਜਿਹੜੇ ਵੇਖ ਕੇ ਸ਼ੇਅਰ ਕਰਦੇ ਹੋ ਤੁਸੀਂ।
ਬਸ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਪੈਰ ਤੇਰੀ ਆ।
ਨਿਬੜਿਆ ਭੈਣੇ, ਹੋ ਹੋਈ ਪਈ ਹੈ।
ਨਹੀਂ ਹੋਈ ਤਾਂ ਪਈ ਆ।
ਨਹੀਂ ਮੇਰੀ ਗੱਲ ਸੁਣ ਲੈ।
ਬਈ ਜੇ ਸ਼ਕੀਨ ਬੱਕਰੀ ਹੋਵੇ ਨਾ ਸੱਜਰ, ਤਾਂ ਉਹ ਤੈਨੂੰ ਪਤਾ ਕਿੰਨੇ ਦੀ ਆ, ਤੋਕੜ ਆ ਇਹ ਉਸ ਢੰਗ ਨਾਲ।
ਇੱਕ ਹੀ ਗੱਲ ਕਰਨੀ ਜ਼ਿਆਦਾ।
ਕੁੱਤੇ ਨਹੀਂ ਬਾਈ।
ਫੜ ਲੈ, ਲਿਖਾਈ ਤੇਰੀ ਆ, ਸਾਢੇ ਨੌ ਦੀ ਹੋਊ।
ਨਹੀਂ ਬਾਈ, ਨਹੀਂ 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 ਬਾਈ, ਨਹੀਂ।
ਲਿਖਾਈ ਆਪੋ।
ਉਹ ਆਪੋ ਆਪਣੀਆਂ ਲਿਖਾਈ ਯਾਰ।
ਨਹੀਂ ਨਹੀਂ ਨਹੀਂ, ਜੇ ਤੂੰ ਜਾਣੀ ਹੈ ਨਾ।
ਜਾ।
ਭਾਈ ਧੱਕਾ ਬਹੁਤ ਕਰੀ ਜਾਂਦੇ ਮੇਰੇ ਨਾਲ, ਮੈਂ ਫੇਰ ਵੀ ਨਹੀਂ ਭੱਜਿਆ ਤੇ ਵੇਖ ਲੈ ਭੁਗਤੀ ਜਾਂਦਾ।
ਉਹ ਨਹੀਂ ਪੁੱਗਦੀ ਨਹੀਂ ਆਪਣੀ, ਜੇ ਪੁੱਗਦੀ ਹੁੰਦੀ ਫਿਰ ਤੈਨੂੰ ਬੜਾ ਪਰ ਰੜਨ ਕਰਦੇ। ਅਗਲਾ ਬੱਕਰੇ ਦਾ ਕੀਤਾ ਨਾ, ਮੈਨੂੰ ਮੈਨੂੰ ਪਤਾ ਕਿ ਪਾ ਦੇ।
ਉਹ ਬਾਈ ਅੰਕਲ ਨੂੰ ਜਮਾ ਨਹੀਂ।
ਅਗਲਾ ਉਹਨੇ ਇੱਕ ਵਾਰੀ ਵੀ ਨਹੀਂ ਕਿਹਾ।
ਉਹ ਚੱਲ
ਉਹਨੇ ਨਹੀਂ ਪਾਇਓ।
ਤੇਰੀ
ਕੁਛ ਨਹੀਂ ਕਰਨਾ ਹੋਰ।
ਮੈਂ ਕੱਚਾ ਕੰਮ ਨਹੀਂ ਕਰਦਾ।
ਕਿੰਨੇ ਦੀ ਕਰਤੀ?
ਸਾਢੇ ਨੌ ਦੀ ਲਿਖਾਈ ਜੂਪੇ ਦੀ।
ਵਾਹ ਬਈ ਵਾਹ, ਮਾਰ ਦਿਓ ਤਾੜੀਆਂ, ਮਾਰ ਦਿਓ ਯਾਰ।
ਹੋਇਆ ਸੌਦਾ ਕਿ ਨਹੀਂ ਹੋਇਆ?
ਨਹੀਂ ਗਣਾ ਪੈਸੇ।
ਗਿਣ ਪੈਸੇ ਬਈ।
ਓਏ ਬੰਦਾ
ਅਗਲੀ ਮੰਡੀ ਦਵਾਂਗੇ ਆਪਾਂ।
ਆਹ ਸਵਾਦ ਹੀ ਆ ਗਿਆ ਯਾਰ ਆਥਣ ਦੇ ਸੌਦਿਆਂ ਦੇ।
ਉਹ ਨਹੀਂ, ਉਹ ਅਗਲਾ ਗੱਲ ਕਰੋ ਐ।
ਕੋਈ ਗੱਲ ਨਹੀਂ।
ਉਹ ਕਹਿੰਦੇ ਕਿ ਦੇ ਦੂ।
ਨਹੀਂ ਨਹੀਂ,
ਤੂੰ ਪੁੱਛ
ਕਰ ਕਰ ਗੱਲ।
ਉਹ ਨਹੀਂ
ਗਿਆਨੀ ਗੱਲ ਕਰੇ।
ਨਹੀਂ ਨਹੀਂ,
ਉਹ ਜ਼ਿੰਮੇਦਾਰ ਮੇਰਾ ਯਾਰ।
ਬਣਾ ਨਹੀਂ, ਪੈਸੇ ਕਰਾਓ ਪਹਿਲਾਂ ਕਰਦਾ ਗੱਲ ਇਹ।
ਉਹ ਨਹੀਂ ਗੱਲ ਕੋਈ।
ਉਹ ਮੈਂ ਯਾਰ ਇਹ ਗਲਤ ਹੁੰਦਾ ਹੈ, ਪਹਿਲਾਂ ਗੱਲ ਕਰਦਾ ਅਗਲੇ ਸੌ ਕਰਨਾ ਲੈਂਦੇ ਨੇ ਯਾਰ।
ਲਓ ਵੀ ਸੱਜਣੋ,
ਉਹਦੇ ਕਹਿੰਦਾ ਖੜ ਜਾ ਸਰਪੰਚ, ਮੈਂ ਸਰਪੰਚ ਨੂੰ ਦੇ ਦੂੰਗਾ।
ਬਹੁਤ ਬਹੁਤ ਧੰਨਵਾਦ ਬਾਈ ਸੌਦਾ ਹੋਏ ਦਾ।
ਉਹਦੇ ਨਾਲ ਕਰ ਉਹਦਾ।
ਉਹ ਨਾ ਕੀਤਾ, ਉਹਦਾ ਮੇਰੀ ਉਹਦੇ ਨਾਲ ਗੱਲ ਹੋਈ ਵੀ ਹੈ, ਉਹਦਾ ਮਨ ਉਹਦੇ ਦੇਣੇ ਆ ਰੁਪਈਏ।
ਇਹ ਅਗਲੇ ਨੇ ਖਬਰਾਂ ਕਿੱਥੇ ਵਰਤਨੇ ਆ। ਇਹ ਜਦੋਂ ਦਾ ਕਰਾਰ ਆ ਇਹਦਾ ਉਦੋਂ ਹੀ ਲਵਾਂਗੇ ਤੋਂ।
ਉਹ ਆਪੇ ਤੋਂ ਲਊਗਾ।
ਉਹ ਆਪੇ, ਉਹ ਜਿੱਦੇ ਦਾ ਕਰਾਰ ਆਏ ਤਾਂ ਉਹਦੇ ਆਪੇ ਲਊਗਾ ਉਹ।
ਨਹੀਂ, ਪੰਜ ਸੌ ਦਾ ਆਇਆ, ਇੰਨੇ ਇੰਨੇ ਬੰਦੇ।
ਹਮ ਤਾਂ ਦੱਸੀ ਜਾਂਦੀ ਵੀ।
ਬਾਈ ਉਰੇ ਨੂੰ ਹੋ ਜਾਓ, ਸੜਕ ਖਾਲੀ ਕਰ ਦਿਓ।
ਹਾਂ, ਇਹਨੂੰ ਜੋ ਭਾਈ ਖਾਲੀ ਹੈ, ਕੋਈ ਨਹੀਂ। ਆਪਾਂ ਅੱਠ ਨਹੀਂ ਤੇਰੇ ਲਾ ਦੇ।
ਤੂੰ ਐਂ ਫੜਾ, ਮੈਂ ਖੜਾਉਣਾ।
ਜਾ ਇੱਕ ਮਿੰਟ, ਜੁੜੇ ਜਾਂਦੇ ਆ।
ਇਹ ਰਣਜੀਤ ਵਰਗਾ ਹੀ ਆ ਬਣਿਆ ਤੇਰਾ।
ਇਹ ਦੁਬਾਰਾ ਫੇਰ ਗਿਣੂ। ਉਹ ਰਣਜੀਤ ਤਾਂ ਤਿੰਨ ਵਾਰੀ ਗਿਣ ਲੈਂਦਾ।
ਤੀਜੀ ਵਾਰੀ ਇਹਦਾ ਹੋ ਜਾਣਾ।
ਵੱਧ ਕਹਿਣਾ ਕਰੀ।
ਆ ਹੁਣ ਚੌਥੀ ਵਾਰੀ ਗਿਣਨ ਲੱਗਿਆ ਬਈ।
ਹਾਂ, ਇੱਕ ਇੱਕ ਨੋਟ ਫੜਾ ਦੇ ਹੋਰ। ਇਹ ਹਾਂ ਕਰ, ਹਾਂ ਦੋ ਆ ਬੱਕਰੀ ਅੰਕਲ ਐ ਨੂੰ ਕਰ, ਐ ਨੂੰ ਸਾਹਮਣੇ ਕਰ ਲਾ।
ਤੂੰ ਆਖਿਆ ਵਿਚਾਲੀ।
ਓਹੋ, ਉੱਥੋਂ ਹੀ ਐ ਨੂੰ ਘਕਾ ਦਿੰਦਾ। ਹੁਣ ਤਾਂ ਤੂੰ ਮੇਰੇ ਪੈਰਾਂ 'ਚ ਲਿਆ ਠੋਕੀ ਇਹ।
ਖੁਸ਼ ਹੋ ਕੇ ਛੋਟ ਕਰ ਦੇ।
ਹਾਂ, ਖੁਸ਼ ਕਾ ਹੋ ਕੇ ਸੌ ਕਰ ਸੌ ਰੁਪਿਆ।
ਗੱਡੀ ਆਉਂਦੀ।
ਆਪੇ ਕਰ ਦੂ ਯਾਰ, ਤੈਨੂੰ ਕੀ ਹੈ ਸੌ ਨਾਲ? ਉਹ ਆਪੇ, ਮੈਂ ਤੂੰ ਪਹਿਲਾਂ ਹੀ ਕਹਿੰਦਾ, ਮੈਂ ਖੁਸ਼ ਹੋ ਕੇ ਆਪੇ ਕਰ।
ਛੋਟ ਕਰਨੀ ਨਾ ਅਗਲਾ ਜਿੰਨੀ ਮਰਜ਼ੀ ਕਰ ਦੇ।
ਹਾਂ, ਛੋਟ ਕਰ ਦੂ।
ਸਰਕਾਰੀ ਨਾ ਜਮਾ ਸੌ ਦਾ ਫਰਕ ਮੈਂ ਵੇਖ ਲਾ ਨਹੀਂ ਭੱਜੀ ਜਾਂਦੇ ਨੇ ਇਹ ਬੰਦੇ ਨੇ ਭੱਜਿਆ।
ਲਓ ਵੀ ਸੌਦਾ ਸਿਰੇ ਚੜ ਗਿਆ। ਆ ਪੱਠ ਬੱਕਰੀ ਦਾ ਸੌਦਾ ਹੋ ਗਿਆ।
ਮੱਥੇ ਨੂੰ ਲਾ।
ਕਿੰਨੇ ਦਾ ਕਰਤਾ ਹੁਣ?
ਸਾਢੇ ਨੌ ਦਾ ਕਰਦਾ ਹੀ, ਲਿਖਾਈ ਜੂਪੇ ਦੀ।
ਠੀਕ ਆ ਜੀ, ਧੰਨਵਾਦ ਬਾਈ।